ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਲਾਨੌਰ ਦੇ ਪ੍ਰਾਚੀਨ ਮੰਦਿਰ ਤੋਂ। ਤੁਹਾਨੂੰ ਦੱਸ ਦਈਏ ਸ਼ੰਕਰ ਭਗਵਾਨ ਦਾ ਇਹ ਮੰਦਿਰ ਬਹੁਤ ਹੀ ਪ੍ਰਾਚੀਨ ਤੇ ਬਹੁਤ ਹੀ ਸੁੰਦਰ ਅ, ਮੰਦਿਰ ਹੈ, ਜਿੱਥੇ ਕਿ ਲੱਖਾਂ ਕਰੋੜਾਂ ਦੀਆਂ ਸੰਗਤਾਂ ਜਿਹੜੀਆਂ ਨੇ ਅੱਜ ਸ਼ਿਵਰਾਤਰੀ ਵਾਲੇ ਦਿਨ ਜਿਹੜਾ ਹੈ ਨਤਮਸਤਕ ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਦੂਰੋਂ ਦੂਰੋਂ ਚੱਲ ਕੇ ਜਿਹੜੀਆਂ ਨੇ ਸੰਗਤਾਂ ਇੱਥੇ ਪਹੁੰਚੀਆਂ ਤੇ ਦਰਸ਼ਨ ਕਰ ਰਹੀਆਂ ਨੇ। ਬਾਕੀ ਤੁਸੀਂ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਸੰਗਤਾਂ ਦਾ ਸੈਲਾਬ ਕਿਵੇਂ ਆਇਆ ਹੋਇਆ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸ਼ਿਵਰਾਤਰੀ ਪੂਰੇ ਹੀ ਭਾਰਤ ਦੇ ਵਿੱਚ ਬੜੀ ਹੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਹੈ। ਜਿੱਥੇ ਜਿੱਥੇ ਵੀ ਸ਼ਿਵ ਭਗਤ ਨੇ ਉੱਥੇ ਉੱਥੇ ਹੀ ਸ਼ਿਵਰਾਤਰੀ ਜਿਹੜੀ ਹੈ ਉਹ ਬੜੀ ਹੁੰਮ ਹਮਾ ਕੇ ਮਨਾਈ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਵੀ ਜਿੱਥੇ ਜਿੱਥੇ ਇਤਿਹਾਸਕ ਮੰਦਿਰ, ਚਾਹੇ ਮੰਦਿਰ ਪਿੰਡਾਂ ਦੇ ਵਿੱਚ ਹੋਣ, ਚਾਹੇ ਮੰਦਿਰ ਸ਼ਹਿਰਾਂ ਦੇ ਵਿੱਚ ਹੋਣ, ਲੋਕ ਬੜੀ ਹੀ ਭਾਰੀ ਗਿਣਤੀ ਦੇ ਨਾਲ ਮੰਦਿਰਾਂ ਦੇ ਵਿੱਚ ਆ ਕੇ ਨਤਮਸਤਕ ਹੁੰਦੇ। ਆਪਣੀਆਂ ਮਨੋਕਾਮਨਾਵਾਂ ਜਿਹੜੀਆਂ ਨੇ ਪੂਰੀਆਂ ਹੋਣ ਤੋਂ ਬਾਅਦ ਉੱਥੇ ਕਈ ਤਰ੍ਹਾਂ ਦੇ ਜਿਹੜੇ ਨੇ ਮਿਸ਼ਠਾਨ ਲੈ ਕੇ ਆਉਂਦੇ ਨੇ ਤੇ ਆਪਣੇ ਦਰਸ਼ਨ ਵੀ ਕਰਦੇ ਨੇ। ਤੁਸੀਂ ਦੇਖਦੇ ਪਏ ਹੋ ਕਲਾਨੌਰ ਤੋਂ ਸ਼ੰਕਰ ਭਗਵਾਨ ਜੀ ਦੇ ਇਸ ਪ੍ਰਾਚੀਨ ਮੰਦਿਰ ਦੀਆਂ ਤਸਵੀਰਾਂ, ਜਿੱਥੇ ਕਿ ਤੁਹਾਨੂੰ ਅ, ਜਿਹੜਾ ਆ ਘਰ ਬੈਠੇ ਦਰਸ਼ਨ ਕਰਵਾ ਰਹੇ ਆ। ਜੇਕਰ ਤੁਸੀਂ ਕਿਤੇ ਨਹੀਂ ਜਾ ਸਕੇ ਤੇ ਦਰਸ਼ਨ ਜ਼ਰੂਰ ਕਰੋ ਤੇ ਆਪਣੀ ਮਨ ਦੇ ਵਿੱਚ ਹੀ ਆਪਣੀ ਮਨੋਕਾਮਨਾ ਨੂੰ ਜਿਹੜਾ ਆ ਜ਼ਰੂਰ ਜਗਾਓ, ਤਾਂ ਕਿ ਉਹ ਤੁਹਾਡੀ ਮਨੋਕਾਮਨਾ ਪੂਰੀ ਹੋਵੇ ਤੇ ਆਉਂਦੇ ਸਾਲ ਨੂੰ ਤੁਸੀਂ ਵੀ ਜਿਹੜਾ ਆ ਕਲਾਨੌਰ ਮੰਦਿਰ ਦੇ ਵਿੱਚ ਜਾ ਕੇ ਨਤਮਸਤਕ ਹੋਵੋ ਤੇ ਆਪਣੀਆਂ ਮਨੋਕਾਮਨਾ ਨੂੰ ਪੂਰੀਆਂ ਕਰੋ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿਵੇਂ ਸ਼ੰਕਰ ਭਗਵਾਨ ਜੀ ਦੇ ਜਿਹੜਾ ਆ ਅੱਜ ਚੜ੍ਹਤ ਚੜ੍ਹਾਵੇ ਦੇ ਨਾਲ ਲੋਕ ਉੱਥੇ ਪਹੁੰਚ ਰਹੇ ਨੇ। ਹਰ ਤਰ੍ਹਾਂ ਦਾ ਜਿਹੜਾ ਆ ਮਿਸ਼ਠਾਨ ਤੇ ਨਾਲ ਦੀ ਨਾਲ ਜਿਹੜਾ ਆ ਸ਼ੰਕਰ ਪ੍ਰਿਯ ਜਿੰਨੇ ਵੀ ਭੋਜਨ ਨੇ, ਜਿਵੇਂ ਕਿ ਭੰਗ ਜਾਂ ਫਿਰ ਬੇਲ ਪੱਤਰ ਜਾਂ ਫਿਰ ਦੁੱਧ, ਕੱਚੀ ਲੱਸੀ, ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਵੀ ਲੋਕਾਂ ਦੇ ਕੋਲ ਆਪਣਾ ਆਪਣਾ ਅ, ਮੰਨਤ ਆ, ਉਸੇ ਤਰੀਕੇ ਦੇ ਨਾਲ ਲੋਕ ਅੱਜ ਜਿਹੜੇ ਸ਼ੰਕਰ ਭਗਵਾਨ ਜੀ ਦੇ ਮੰਦਿਰ ਦੇ ਵਿੱਚ ਨਤਮਸਤਕ ਹੋਏ। ਲੱਖਾਂ ਕਰੋੜਾਂ ਦੀ ਭੀੜ ਤੁਸੀਂ ਦੇਖਦੇ ਪਏ ਹੋ ਕਿ ਮੰਦਿਰਾਂ ਦੇ ਵਿੱਚ ਕਿਵੇਂ ਜਿਹੜੀ ਏ ਉਹ ਦਰਸ਼ਨ ਕਰ ਰਹੀ ਏ। ਤੁਸੀਂ ਦੇਖਦੇ ਪਏ ਹੋ ਕਿ ਭਗਤ ਜਿਹੜੇ ਨੇ ਉਹ ਸ਼ੰਕਰ ਭਗਵਾਨ ਜੀ ਦੀਆਂ ਸੰਗਤਾਂ ਨੂੰ ਦਰਸ਼ਨ ਕਰਵਾ ਰਹੇ ਨੇ ਤੇ ਲਗਾਤਾਰ ਜਿਹੜਾ ਆ ਦਰਸ਼ਨ ਸੰਗਤਾਂ ਕਰਦੀਆਂ ਪਈਆਂ ਨੇ ਤੇ ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਆ ਸੰਗਤਾਂ ਇੱਥੇ ਪਹੁੰਚ ਕੇ ਆਪਣੇ ਆਪ ਨੂੰ ਜਿਹੜਾ ਆ ਉਹ ਸ਼ੰਕਰ ਭਗਵਾਨ ਜੀ ਦੇ ਚਰਨਾਂ ਦੇ ਵਿੱਚ ਸ਼ਾਂਤੀ ਦੇ ਲਈ ਜਿਹੜਾ ਆ ਉਹ ਅਰਦਾਸਾਂ ਕਰਦੀਆਂ ਨਜ਼ਰ ਆਈਆਂ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਲਾਨੌਰ ਤੋਂ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ, ਜੋ ਕਿ ਸਪੈਸ਼ਲੀ ਅੱਜ ਜਿਹੜਾ ਆ ਉਹ ਇਸ ਦਰਬਾਰ ਤੇ ਪਹੁੰਚੇ ਤੇ ਉਹਨਾਂ ਨੇ ਸੰਗਤਾਂ ਦੇ ਜਿਹੜੇ ਆ ਉਹ ਵਿਊ ਵੇਲੇ ਵਿਚਾਰ ਵੀ ਸੰਗਤਾਂ ਦੇ ਨਾਲ ਕੀਤੀ ਤੇ ਸੰਗਤਾਂ ਨੇ ਜੋ ਗੱਲਬਾਤ ਉਹਨਾਂ ਦੇ ਨਾਲ ਕੀਤੀ ਉਹ ਗੱਲਬਾਤ ਵੀ ਤੁਹਾਨੂੰ ਜਿਹੜਾ ਆ ਅਸੀਂ ਅੱਗੇ ਵਿਖਾਵਾਂਗੇ। ਫਿਲਹਾਲ ਤੱਕ ਜਿਹੜਾ ਆ ਤੁਸੀਂ ਲਗਾਤਾਰ ਪਹਿਲਾਂ ਦਰਸ਼ਨ ਕਰੋ, ਫਿਰ ਅੱਗੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਅੱਜ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਵਿੱਚ ਸ਼ਿਵ ਪਾਰਵਤੀ ਮੰਦਿਰ ਦੇ ਵਿੱਚ। ਸੋ ਸਾਡੇ ਨਾਲ ਕੁਝ ਸੰਗਤ ਦੇ ਮੈਂਬਰ ਮੌਜੂਦ ਨੇ, ਜ਼ਰੂਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਵਧਾਈਆਂ ਹੋਣ ਬਹੁਤ ਬਹੁਤ ਨਵੇਂ ਸ਼ਿਵਰਾਤਰੀ ਦੀਆਂ। ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਫਿਰ ਇੱਕ ਵਾਰੀ ਦੁਬਾਰਾ ਮੈਂ ਕਹਿ ਰਿਹਾ। ਔਰ ਸ਼ਿਵਰਾਤਰੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਸਾਰੇ ਹਿੰਦੁਸਤਾਨ ਦੇ ਵਿੱਚ, ਔਰ ਕਲਾਨੌਰ ਦੇ ਵਿੱਚ ਇਸ ਵੇਲੇ ਬਹੁਤ ਰੌਣਕ ਮੇਲਾ ਲੱਗਾ ਵਾ। ਕਲਾਨੌਰ ਜਿਹੜੀ ਸ਼ਿਵ ਮਹਾਰਾਜ ਜੀ ਦੀ ਗੱਦੀ ਹੈ, ਬਹੁਤ ਸ਼ਕਤੀ ਵਾਲੀ ਗੱਦੀ ਹੈ, ਔਰ ਇੱਥੇ ਬੜੇ ਲੋਕ ਆਣ ਕੇ ਬਾਹਰੋਂ ਅੰਦਰੋਂ ਬਾਹਰਲੇ ਦੇਸ਼ਾਂ ਤੋਂ ਆਣ ਕੇ ਸਾਰੀ ਦੁਨੀਆ ਨਤਮਸਤਕ ਹੁੰਦੀ ਹੈ। ਔਰ ਮੈਂ ਫੇਰ ਇੱਕ ਵਾਰੀ ਕਹਾਂਗਾ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਕਿ ਸ਼ਿਵਰਾਤਰੀ ਦੀ ਸਾਰਿਆਂ ਨੂੰ ਵਧਾਈਆਂ ਹੋਣ। ਔਰ
ਕਿੰਨੇ ਦਿਨ ਪਹਿਲਾਂ ਜਿਹੜਾ ਵਾ ਇਹ ਮੇਲਾ ਜਿਹੜਾ ਸਟਾਰਟ ਹੋਇਆ?
ਮੇਲਾ ਜੀ ਇਹ ਗਿਆਰਾਂ ਕੁ ਦਿਨ ਪਹਿਲਾਂ ਤੇ ਪ੍ਰਭਾਤ ਫੇਰੀਆਂ ਸ਼ੁਰੂ ਹੋ ਜਾਂਦੀਆਂ ਨੇ, ਇੱਕ ਇੱਕ ਦੋ ਦੋ। ਤੇਰਾਂ ਤਰੀਕ ਤੋਂ ਐਤਕੀ ਪ੍ਰਭਾਤ ਫੇਰੀਆਂ ਸ਼ੁਰੂ ਹੋ ਚੁੱਕੀਆਂ ਸੀਗੀਆਂ। ਲੋਕਾਂ ਦੇ ਘਰਾਂ ਦੇ ਵਿੱਚ ਇੱਕ ਇੱਕ ਦੋ ਦੋ ਪ੍ਰਭਾਤ ਫੇਰੀਆਂ ਸਵੇਰੇ ਚਾਰ ਵਜੇ ਤੋਂ ਜਾ ਕੇ ਸ਼ੁਰੂ ਹੋ ਜਾਂਦੀਆਂ ਨੇ। ਪ੍ਰਭਾਤ ਫੇਰੀਆਂ ਤੋਂ ਬਾਅਦ ਸ਼ੋਭਾ ਯਾਤਰਾ ਚੌਦਾਂ ਤਰੀਕ ਨੂੰ ਨਿਕਲੀ ਸੀ। ਉਸ ਤੋਂ ਬਾਅਦ ਅੱਜ ਸ਼ਿਵਰਾਤਰੀ ਹੈ, ਅਜੇ ਇੱਕ ਦੋ ਦਿਨ ਤਿੰਨ ਦਿਨ ਮੇਲਾ ਹੋਰ ਚੱਲਣਾ ਵਾ ਤੇ ਬਹੁਤ ਖੁਸ਼ੀ ਵਾਲਾ ਤਿਉਹਾਰ।
ਸ਼ਿਵਰਾਤਰੀ ਦੇ ਦੇਸ਼ਾਂ ਵਿਦੇਸ਼ਾਂ ਦੇ ਲੋਕਾਂ ਨੇ ਜਿਹੜੀਆਂ ਮੰਨਤਾਂ ਜਿਹੜੀ ਮੰਗੀ ਹੁੰਦੀ, ਅੱਜ ਦੇ ਦਿਨ ਆ ਕੇ ਜਿਹੜੀ ਖਾਸ ਜਿਹੜੀ ਪੂਰੀ ਹੁੰਦੀ।
ਮੈਂ ਕਿਹਾ ਲੋਕਾਂ ਨੇ ਜੋ ਸ਼ਰਧਾ ਦੇ ਨਾਲ, ਮੈਂ ਤੁਹਾਨੂੰ ਫੇਰ ਇੱਕ ਅਰਜ਼ ਕੀਤੀ ਹੈ, ਸ਼ਿਵਜੀ ਭੋਲੇ ਸ਼ੰਕਰ ਕੋ ਇੰਨੀ ਤਾਕਤ ਹੈ ਇਸ ਗੱਦੀ ਤੇ, ਔਰ ਆਪ ਉਹ ਵਿਰਾਜਮਾਨ ਨੇ ਸ਼ਿਵਜੀ ਮਹਾਰਾਜ ਜੀ। ਬੜੇ ਧਿਆਨ ਨਾਲ ਕਿਤੇ ਬਹਿ ਕੇ, ਕਿਤੇ ਉੱਥੇ ਭਗਤੀ ਲੀਨ ਹੋ ਕੇ ਥੋੜ੍ਹਾ ਬਹੁਤਾ ਉਹਨਾਂ ਦਾ ਧਿਆਨ ਕਰਕੇ ਬੈਠਾ ਜਾਏ, ਤੁਸੀਂ ਜੋ ਦਿਲੋਂ ਮੰਗੋਗੇ ਉਹ ਹੀ ਮਿਲੇਗਾ। ਇਹ ਬੜੀ ਪ੍ਰਚਲਿਤ ਵਾ ਗੱਲ ਹੈ ਇਸ ਗੱਲ ਦੀ। ਔਰ ਬੜੇ ਲੋਕ ਵਾਜਿਆਂ ਦੇ ਨਾਲ ਕਿਸੇ ਦੀ ਕੋਈ ਮੰਗ ਪੂਰੀ ਹੁੰਦੀ ਆ, ਕਿਸੇ ਨੇ ਬੱਚਾ ਹੋਏ ਜਾਂ ਕੋਈ ਹੋਰ ਖੁਸ਼ੀ ਹੋਏ, ਕੋਈ ਨੌਕਰੀ ਪੇਸ਼ਾ, ਕਿਸੇ ਦੀ ਜਿਹਦੀ ਵੀ ਸ਼ਰਧਾ ਪੂਰੀ ਹੁੰਦੀ ਆ, ਬੜੇ ਢੋਲ ਨਗਾਰਿਆਂ ਦੇ ਨਾਲ ਲੋਕੀ ਆਉਂਦੇ ਨੇ ਔਰ ਬੜੀ ਖੁਸ਼ੀ ਮਨਾ ਕੇ ਜਾਂਦੇ ਨੇ ਲੋਕ। ਔਰ
ਸ਼ਨੀਵਾਰ ਬਾਰਾਂ ਵਜੇ ਤੋਂ ਬਾਅਦ ਹੀ ਜਿਹੜੀ ਹੈ ਸੰਗਤ ਜਿਹੜੀ ਹੈ ਪੂਰੀ ਜਿਹੜੀ ਹੈ ਇੱਥੇ ਜਿਹੜੀ ਨਮਸਤਕ ਜਿਹੜੀ ਹੋਣ ਲਈ ਪਹੁੰਚ ਗਈ।
ਸੰਗਤ ਇਸ ਵੇਲੇ ਵੀ ਤੁਸੀਂ ਵੇਖੋ ਬਾਹਰ ਅੰਦਰ ਭੰਗੜੇ ਚੱਲਦੇ ਪਏ ਨੇ, ਅੱਗੇ ਵੇਖ ਲਓ ਪੂਰੀਆਂ ਗਰਾਊਂਡਾਂ ਚਾਰੇ ਪਾਸੇ ਫੁੱਲ ਨੇ ਇਸ ਵੇਲੇ। ਔਰ ਗਿਆਰਾਂ ਵਜੇ ਦੀਆਂ ਲੋਕੀ ਦੀ ਸੰਗਤਾਂ ਸ਼ੁਰੂ ਆਉਣੀਆਂ ਸ਼ੁਰੂ ਹੋ ਗਈਆਂ ਨੇ ਤੇ ਬਾਰਾਂ ਵਜੇ ਇਸ਼ਨਾਨ ਕਰਕੇ ਜੋ ਮੇਲਾ ਸ਼ੁਰੂ ਹੋਇਆ ਵਾ, ਉਸ ਤੋਂ ਬਾਅਦ ਲਾਈਨਾਂ ਟੁੱਟੀਆਂ ਹੀ ਨਹੀਂ। ਜੋ ਸ਼ਰਧਾ ਹੈ ਹੀ ਬਹੁਤ ਸ਼ਿਵਜੀ ਮਹਾਰਾਜ ਦੀ। ਮੈਂ ਕਹਿੰਦਾ ਸਾਰੇ ਦੇਸ਼ ਵਾਸੀ ਇਸ ਤਿਉਹਾਰ ਨੂੰ, ਸ਼ਿਵਰਾਤਰੀ ਨੂੰ ਬੜੇ ਧੂਮਧਾਮ ਨਾਲ ਮਨਾਉਂਦੇ ਨੇ, ਬਹੁਤ ਖੁਸ਼ੀ ਦੀ ਲਹਿਰ ਵਾ।
ਪ੍ਰਸ਼ਾਸਨ ਵੱਲੋਂ ਤੇ ਮੰਦਿਰ ਕਮੇਟੀ ਵੱਲੋਂ ਕਿੱਦਾਂ ਦੇ ਜਿਹੜੇ ਪ੍ਰਬੰਧ ਜਿਹੜੇ?
ਮੰਦਰ ਕਮੇਟੀ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ, ਸਾਰੇ ਪਾਸੇ ਲੰਗਰ ਚੱਲਦੇ ਪਏ ਨੇ, ਸਾਰਾ ਸਿਸਟਮ ਚੱਲਦਾ ਪਿਆ ਵਾ। ਪ੍ਰਸ਼ਾਸਨ ਵੀ ਵਧੀਆ ਕੰਮ ਕਰ ਰਿਹਾ ਵਾ। ਕੋਈ ਸਾਡੇ ਇਲਾਕੇ ਦੇ ਵਿੱਚ ਕੋਈ ਗਲਤ ਕੰਮ, ਕੋਈ ਵਧੀਕੀ ਜਾਂ ਕਿਸੇ ਕਿਸਮ ਦੀ ਕੋਈ ਤੇਲ ਮੇੜੇ ਹੈ ਹੀ ਨਹੀਂ ਕਿ। ਬਹੁਤ ਵਧੀਆ ਸ਼ਹਿਰ ਹੈ ਔਰ ਸਾਰੀਆਂ ਪਾਰਟੀਆਂ ਇੱਕ ਹੋ ਕੇ ਇਹੋ ਜਿਹੇ ਤਿਉਹਾਰ ਜਾਂ ਕੋਈ ਵੀ ਉਤਸਵ ਆਉਂਦਾ ਵਾ, ਸਾਂਝੇ ਤੌਰ ਤੇ ਮਨਾਇਆ ਜਾਂਦਾ। ਵਧੀਆ ਸ਼ਹਿਰ ਹੈ ਸਾਡਾ।
ਹੋਰ ਜਿਹੜੀ ਮਤਲਬ ਦੇਸ਼ਾਂ ਵਿਦੇਸ਼ੋਂ ਜਿਹੜੀਆਂ ਆਈਆਂ ਸੰਗਤਾਂ ਨੇ, ਉਹਨਾਂ ਵਾਸਤੇ ਵੀ ਜਿਹੜਾ ਪੁਖਤਾ ਜਿਹੜਾ ਪ੍ਰਬੰਧ ਨੇ?
ਕੀ ਕਿਹਾ ਤੁਸੀਂ?
ਜਿਹੜੇ ਦੇਸ਼ਾਂ ਵਿਦੇਸ਼ੋਂ ਜਿਹੜੀ ਸੰਗਤਾਂ ਆਉਂਦੀਆਂ ਨੇ, ਉਹ ਪਹਿਲਾਂ ਹੀ ਜਿਹੜੀਆਂ ਮੇਲੇ ਲਾ ਕੇ ਜਿਹੜੀਆਂ ਪਹਿਲਾਂ ਜਿਹੜੀ ਕੁਝ ਦਿਨ ਜਿਹੜੀਆਂ ਪਹੁੰਚ ਜਾਂਦੀਆਂ ਸ਼ਹਿਰ।
ਸੰਗਤਾਂ ਪਹਿਲਾਂ ਆ ਜਾਂਦੀਆਂ ਨੇ, ਉੱਪਰ ਕਮਰੇ ਬਣੇ ਹੋਏ ਨੇ, ਆ ਹਾਲ ਪਿਆ ਹੋਇਆ ਵਾ, ਰਾਤ ਸੰਗਤਾਂ ਰਹਿਣ, ਗੱਦੇ ਲੱਗੇ ਹੋਏ ਨੇ, ਰਾਤ ਰਹਿਣ ਵੀ, ਲੰਗਰ ਖੁੱਲੇ ਲੱਗੇ ਹੋਏ ਨੇ। ਮੇਲਾ ਬੜਾ ਉਤਸ਼ਾਹ ਨਾਲ ਮਨਾਇਆ ਜਾਂਦਾ ਵਾ, ਬਹੁਤ ਵਧੀਆ ਤਰੀਕੇ ਨਾਲ ਚੱਲਦਾ ਜੀ ਮੇਲਾ ਇੱਥੇ ਕਲਾਨੌਰ ਦੇ ਵਿੱਚ, ਬੜੀ ਸ਼ਰਧਾ ਦੇ ਨਾਲ ਚੱਲਦਾ।
ਮਤਲਬ ਕਿੰਨੀ ਕਿੰਨੀ ਲੰਮੀਆਂ ਜਿਹੜੀਆਂ ਦੂਰ ਤੱਕ ਜਿਹੜੀਆਂ ਲਾਈਨਾਂ ਜਿਹੜੀਆਂ ਲੱਗੀਆਂ ਸੰਗਤਾਂ ਨੂੰ ਮਤਲਬ
ਤੁਸੀਂ ਆਪ ਹੀ ਵੇਖ ਲਓ, ਮੇਰੇ ਖਿਆਲ ਤੇ ਕੋਈ ਅੱਧਾ ਅੱਧਾ ਪੌਣਾ ਪੌਣਾ ਕਿਲੋਮੀਟਰ, ਅੱਧਾ ਕਿਲੋਮੀਟਰ ਦੀ ਤੇ ਲਾਈਨ ਲੱਗ ਜਾਂਦੀ ਹੈ ਸਾਰੀ ਦੀ ਸਾਰੀ। ਡਬਲ ਡਬਲ ਲਾਈਨਾਂ, ਟ੍ਰਿਪਲ ਟ੍ਰਿਪਲ ਲਾਈਨਾਂ ਲੱਗੀਆਂ ਹੋਈਆਂ ਨੇ। ਸਾਰੇ ਦਰਸ਼ਨ ਕਰ ਰਹੇ ਨੇ ਲੋਕ, ਬੜੇ ਵਧੀਆ ਤਰੀਕੇ ਨਾਲ ਦਰਸ਼ਨ ਕਰ ਰਹੇ ਨੇ ਜੀ ਲੋਕ। ਅੱਜ ਸ਼ਾਮ ਨੂੰ ਫਿਰ ਜਗਰਾਤਾ ਵਾ ਤੇ ਬੜੀ ਧੂਮ-ਧਾਮ ਨਾਲ ਲੋਕ ਲੋਕ ਹੱਥੀ ਆਉਣਗੇ, ਜਗਰਾਤਾ ਵਾ ਅੱਜ ਰਾਤ।
ਕੱਲ੍ਹ ਦਾ ਦਿਨ ਚੌਦਾਂ ਫਰਵਰੀ ਪੰਦਰਾਂ ਸੌ ਛਪੰਜਾ ਜਿਹੜੀ ਆ ਤਾਜਪੋਸ਼ੀ ਵੀ ਜਿਹੜੀ ਅਕਬਰ ਜਿਹੜੀ ਜਿਹੜੀ ਹੋਈ ਸੀ।
ਤਾਜਪੋਸ਼ੀ ਵੀ ਅਕਬਰ ਦੀ ਇੱਥੇ ਹੋਈ ਹੋਈ ਹੈ ਜੀ, ਸਾਰਾ ਉਹਨਾਂ ਨਾਲ ਹੀ ਇਹਨਾਂ ਦਾ ਵੀ ਸੰਬੰਧ ਸਾਰਾ ਇਸ ਤਰ੍ਹਾਂ ਚੱਲਦਾ ਹੈ। ਉਹ ਮੈਂ ਗੱਲ ਕਰਾਂਗਾ ਤਾਂ ਬੜੀ ਲੰਬੀ ਹੋ ਜਾਣੀ ਆ, ਤੇ ਮੈਂ ਬਸ ਇਹੋ ਹੀ ਕਹਿਣਾ ਚਾਹਾਂਗਾ ਕਿ ਤਾਜਪੋਸ਼ੀ ਅਕਬਰ ਦੀ ਵੀ ਕਲਾਨੌਰੀ ਹੋਈ ਹੋਈ ਹੈ ਔਰ ਇਹ ਸ਼ਿਵਜੀ ਮਹਾਰਾਜ ਦੀ ਜਿਹੜੀ ਆ ਗੱਦੀ ਬਹੁਤ ਪਾਵਰਫੁੱਲ ਆ। ਮੈਂ ਫਿਰ ਇੱਕ
ਕੀ ਮੈਸੇਜ ਜਿਹੜਾ ਅੱਜ ਦੇ ਦਿਨ ਲੱਗਦਾ? ਕੀ ਮੈਸੇਜ ਜਿਹੜਾ ਅੱਜ ਦੇ ਦਿਨ ਲੱਗਦਾ?
ਮੈਂ ਮੈਸੇਜ ਇਹੋ ਦੇਣਾ ਚਾਹਾਂਗਾ ਲੋਕਾਂ ਨੂੰ, ਸਾਰਿਆਂ ਨੂੰ ਸ਼ਿਵਰਾਤਰੀ ਦੀ ਬਹੁਤ ਬਹੁਤ ਮੁਬਾਰਕਾਂ ਹੋਣ ਔਰ ਸਾਰਿਆਂ ਨੂੰ ਵਧਾਈਆਂ ਹੋਣ। ਸਾਰੇ ਧੜੇ ਜਿਹੜੇ ਇੱਕ ਹੋ ਕੇ ਸ਼ਿਵਰਾਤਰੀ ਦਾ ਮੇਲਾ ਜਾਂ ਕੋਈ ਵੀ ਤਿਉਹਾਰ ਕਲਾਨੌਰ ਆਉਂਦਾ ਵਾ, ਸਾਰੇ ਇਹ ਪੁੱਛ ਸਾਡੇ ਸ਼ਹਿਰ ਦੀ ਇਹ ਪ੍ਰਸ਼ੰਸਾ ਦੇ ਲਾਇਕ ਵਾ। ਸਾਡਾ ਸ਼ਹਿਰ ਕੋਈ ਵੀ ਤਿਉਹਾਰ ਹੋਏ, ਸਾਰੇ ਇੱਕ ਹੋ ਕੇ ਮਨਾਉਂਦੇ ਨੇ।
ਇਹ ਸਨ ਕਲਾਨੌਰ ਦੀ ਸੰਗਤ, ਜਿਨ੍ਹਾਂ ਨੇ ਸ਼ਿਵ ਮੰਦਰ ਨੂੰ ਲੈ ਕੇ ਜਿਹੜਾ ਇਤਿਹਾਸ ਤੋਂ ਵੀ ਜਾਣੂ ਕਰਵਾਇਆ ਅਤੇ ਸੰਗਤਾਂ ਦੇ ਵਿੱਚ ਬਹੁਤ ਵੱਡੀ ਜਿਹੜੀ ਮੈਸੇਜ ਕੀਤੀ ਸੀ। ਮੈਂ ਤੁਹਾਡਾ ਆਪਣਾ ਪੱਤਰਕਾਰ
Gurdaspur से।
हर साल आते हो?
हाँ जी।
हर साल आते हो?
हाँ, हर साल आते ही। और
क्या मैसेज देना चाहोगे?
यहाँ पे माथा टेकने का मतलब कि हर साल काफ़ी लाखों श्रद्धालु लोग आते हैं और काफ़ी मान्यता इस ऐतिहासिक गु- जो वो है, मतलब मंदिर है पांडवों के टाइम का। और काफ़ी आज आज आप देख ही रहे हो कितना मतलब कि कितनी भीड़ है और काफ़ी लोगों में उमंग है और भोलेनाथ के गुणगान गा रहे हैं लोग।
कितना समय खड़ा के लाइन में खड़े हुए हो?
मुझे दो घंटे हो गए लाइन में लगे हुए। हाँ।
अभी अभी कितना समय लगेगा?
अभी एक घंटा और लगेगा भाई आगे जाके।
क्या कहना चाहते हो आगे?
मैं बस यही कहता हूँ, गुणगान करो भगवान का, भोलेनाथ का, वो आपकी हर मुराद पूरी करेंगे, हर आपको खुशी देंगे।
आज आपने कुछ मांगी है कि क्या मांगने आए हो?
नहीं, हम तो बस भोलेनाथ के दर्शन करने आए हैं, वो देते हैं, उनको सब पता है कि भक्तों को क्या चाहिए, क्या नहीं चाहिए।
कहाँ से आए हो?
भोले बाबा के दर्शन करने जा रहे हैं।
हर साल आए हो?
हाँ जी।
हर साल आते हो?
हाँ जी।
कहाँ से? गुरदासपुर?
गुरदासपुर से। हाँ जी।
क्या कहना चाहते हो?
हाँ जी।
आज के दिन में क्या कहना चाहते हो?
घर में घर का ही काम करते हैं।
कितना समय हो गया लाइन में? कितना टाइम?
हाँ जी।
डाला से।
हर साल आते हैं?
हाँ जी।
हर साल आते हैं?
नहीं, फर्स्ट टाइम आए हैं। हाँ जी, अच्छा लगा हमको। अभी देखो, दर्शन करने हैं भोले बाबा के।
कितना समय आपके लाइन में खड़े हो?
हाँ जी।
लाइन में खड़े हो, कितना टाइम हो गया?
कितना टाइम?
हाँ, लाइन में लगे हुए कितना समय?
लाइन में लगे हुए तो काफी टाइम हो गया, एक घंटे से ज्यादा हो गया, पर दर्शन करने हैं भोले बाबा के तो उसके, हाँ जी, वेट तो करनी।
फर्स्ट टाइम आए?
हाँ जी।
पहले नहीं आए कभी?
पहले नहीं आए, फर्स्ट टाइम आए हैं।
क्या कहना चाहते हो?
बस यही कहना चाहते हैं, भोले बाबा की कृपा सब पे बना रहे। हर हर महादेव।
ਮੈਂ ਕਿੱਥੋਂ ਆਏ?
ਅਸੀਂ ਭਾਈ ਗੁਰਦਾਸਪੁਰ ਤੋਂ ਆਏ।
ਫਸਟ ਟਾਈਮ ਆਏ ਕਿ ਪਹਿਲੇ ਆਏ?
ਨਹੀਂ, ਹਰ ਸਾਲ ਆਈਦਾ।
ਕਿੰਨਾ ਟਾਈਮ ਹੋ ਗਿਆ ਲਾਈਨ में ਲੱਗੇ ਹੋਏ?
ਸਾਨੂੰ ਤਕਰੀਬਨ ਇੱਕ ਘੰਟਾ ਹੋ ਗਿਆ। ਹਾਂਜੀ।
ਅਜੇ ਹੋਰ ਕਿੰਨਾ ਸਮਾਂ ਲੱਗ ਸਕਦਾ?
ਜਿੰਨਾ ਮਰਜ਼ੀ ਲੱਗੇ, ਅਸੀਂ ਦਰਸ਼ਨ ਕਰਕੇ, ਮੈਂ ਰਾਤ ਪੈ ਜੇ, ਦਰਸ਼ਨ ਕਰਕੇ ਜਾਣਾ।
क्या कहना चाहते हो?
ਭੋਲੇ ਕੀ ਮੌ- ਫੌਜ ਕਰੇਗੀ ਮੌਜ।